ਸਤਿ ਸ਼੍ਰੀ ਅਕਾਲ ਜੀ। ਸਾਡੇ ਮੇਰੇ ਵੀਰ ਤਰਲੋਚਨ ਸਿੰਘ ਜੀ, ਬਹੁਤ ਹੀ ਮਸ਼ਹੂਰ ਢਾਡੀ ਜਥਾ ਸਰੰਗੀ ਮਾਸਟਰ ਜੀ, ਤੇ ਸਾਡੇ ਮੇਰੇ ਵੀਰ ਸਵਰਨ ਸਿੰਘ ਜੀ ਤੇ ਸਾਡੇ ਬਾਬਾ ਜੀ ਸੁਖਪਾਲ ਸਿੰਘ ਸਹੋਤਾ ਅੱਜ ਆਪਣੇ ਘਰ ਆਇਆ ਤੇ ਇਹਨਾਂ ਤੋਂ ਕੁਛ ਆਪਾਂ ਸੁਣਦੇ ਆਂ। ਹਾਂਜੀ।
ਲੋਕਾਂ ਦੇ ਘਰਾਂ ਚ ਕੰਮ ਬੜਾ ਚਿਰ ਕਰਿਆ, ਛੋਟਾ ਜਿਹਾ ਸੀ ਪੁੱਤਾ ਜਦੋਂ ਬਾਪੂ ਤੇਰਾ ਮਰਿਆ। ਲੋਕਾਂ ਦੇ ਘਰਾਂ ਚ ਕੰਮ ਬੜਾ ਚਿਰ ਕਰਿਆ, ਛੋਟਾ ਜਿਹਾ ਸੀ ਪੁੱਤਾ ਜਦੋਂ ਬਾਪੂ ਤੇਰਾ ਮਰਿਆ। ਮੈਂ ਤਾਂ ਕਰਕੇ ਦਿਹਾੜੀ ਤੈਨੂੰ ਪਾਲਿਆ ਪੁੱਤਰਾ ਵੇ ਤੂੰ ਵਿਆਹ ਕਰਵਾ ਕੇ। ਬੁੱਢੀ ਮਾਂ ਨੂੰ ਧੱਕਾ ਕਾਹਤੋਂ ਮਾਰਿਆ ਪੁੱਤਰਾ ਵੇ ਤੂੰ ਵਿਆਹ
ਕਰਵਾ ਕੇ। ਬੁੱਢੀ ਮਾਂ ਨੂੰ ਧੱਕਾ ਕਾਹਤੋਂ ਮਾਰਿਆ ਪੁੱਤਰਾ ਵੇ ਤੂੰ ਵਿਆਹ ਕਰਵਾ ਕੇ।
ਬਹੁਤ ਅੱਛੇ।
ਮੋੜ ਗਏ ਸੀ ਮੁੱਖ ਤੇਰੇ ਸਾਰੇ ਚਾਚੇ ਤਾਏ ਵੇ, ਨਾਨਕੇ ਵੀ ਤੈਨੂੰ ਕਦੇ ਮਿਲਣ ਨਾ ਆਏ ਵੇ। ਮੋੜ ਗਏ ਸੀ ਮੁੱਖ ਤੇਰੇ ਸਾਰੇ ਚਾਚੇ ਤਾਏ ਵੇ, ਨਾਨਕੇ ਵੀ ਤੈਨੂੰ ਕਦੇ ਮਿਲਣ ਨਾ ਆਏ ਵੇ। ਟਾਈਮ ਔਖਾ ਸੀਗਾ ਬੜਾ ਮੈਂ ਗੁਜ਼ਾਰਿਆ ਪੁੱਤਰਾ ਵੇ ਤੂੰ ਵਿਆਹ ਕਰਵਾ ਕੇ। ਬੁੱਢੀ ਮਾਂ ਨੂੰ ਧੱਕਾ
ਕਾਹਤੋਂ ਮਾਰਿਆ ਪੁੱਤਰਾ ਵੇ ਤੂੰ ਵਿਆਹ ਕਰਵਾ ਕੇ। ਬੁੱਢੀ ਮਾਂ ਨੂੰ ਧੱਕਾ ਕਾਹਤੋਂ ਮਾਰਿਆ ਪੁੱਤਰਾ ਵੇ ਤੂੰ ਵਿਆਹ ਕਰਵਾ ਕੇ।